ਕੀ ਕੈਨੇਡਾ ਦਾ ਸੂਬਾ ਅਲਬਰਟਾ ਹੋਣ ਲੱਗਿਆ ਕੈਨੇਡਾ ਤੋਂ ਵੱਖ?
The rally for Alberta independence drew hundreds to the legislature grounds in support of the province separating from Canada.
ਕੀ ਹੈ Alberta separatism movement?
Alberta to vote on separating from Canada.
ਕੀ ਹੈ ਇਸ ਦਾ ਇਤਿਹਾਸ ਤੇ ਕਿਉਂ ਇਸ ਨੇ ਹੁਣ ਫੜ ਲਿਆ ਹੈ ਜ਼ੋਰ? ਕੀ ਕਹਿ ਰਹੇ ਨੇ ਇਸ ਬਾਰੇ ਲੀਡਰਸ ਤੇ ਕੀ ਇਹ ਸੱਚਮੁੱਚ ਪੋਸੀਬਲ ਹੈ?
First Nations chiefs issued a statement opposing separation talks.
ਇਹ ਜਾਣਾਂਗੇ ਅੱਜ ਦੀ ਵੀਡੀਓ 'ਚ। ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਕੈਨੇਡਾ ਦੀ ਧਰਤੀ 'ਤੇ ਚੱਲਦਾ ਤੁਹਾਡਾ ਆਪਣਾ Punjabi Diaspora TV। ਆਓ ਹੁਣ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ। ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਕੈਨੇਡਾ ਦੀ ਬੇਸਿਕ ਇਨਫੋਰਮੇਸ਼ਨ ਤੋਂ। ਕੈਨੇਡਾ ਦੇ ਵਿੱਚ 10 ਸੂਬੇ ਤੇ 3 ਟੈਰੀਟਰੀਜ਼ ਨੇ। ਅਲਬਰਟਾ ਕੈਨੇਡਾ ਦੇ ਵੈਸਟ ਵਿੱਚ ਪੈਂਦਾ ਹੈ ਤੇ ਪੰਜਾਬੀ ਇਸ ਨੂੰ ਐਡਮਿੰਟਨ ਤੇ ਕੈਲਗਰੀ ਸ਼ਹਿਰਾਂ ਕਰਕੇ ਚੰਗੀ ਤਰ੍ਹਾਂ ਜਾਣਦੇ ਨੇ। ਹੁਣ ਗੱਲ ਕਰਦੇ ਹਾਂ ਕਿ ਅਲਬਰਟਾ ਇੰਨਾ ਇੰਪੋਰਟੈਂਟ ਕੈਨੇਡਾ ਦੇ ਲਈ ਕਿਉਂ ਹੈ। ਆਇਲ ਰਿਜ਼ਰਵ ਦੇ ਮਾਮਲੇ ਦੇ ਵਿੱਚ ਕੈਨੇਡਾ ਵੈਨਜ਼ੂਏਲਾ, ਸਾਊਦੀ ਅਰੇਬੀਆ ਤੇ ਈਰਾਨ ਤੋਂ ਬਾਅਦ ਚੌਥੇ ਨੰਬਰ ਤੇ ਆਉਂਦਾ ਹੈ। ਕੈਨੇਡਾ ਦੇ ਕੋਲ 170 ਬਿਲੀਅਨ ਬੈਰਲ ਆਇਲ ਰਿਜ਼ਰਵ ਹੈ ਤੇ ਇਸ ਆਇਲ ਰਿਜ਼ਰਵ ਦੇ ਵਿੱਚ 84% ਕੰਟਰੀਬਿਊਸ਼ਨ ਸਿਰਫ ਅਲਬਰਟਾ ਦਾ ਹੀ ਹੈ। ਇਸ ਤੋਂ ਇਲਾਵਾ ਜੰਗਲੀ ਰਕਬਾ ਕੈਨੇਡਾ ਦੇ ਵਿੱਚ BC ਤੇ ਕਿਊਬਿਕ ਤੋਂ ਬਾਅਦ ਅਲਬਰਟਾ ਕੋਲ ਹੀ ਹੈ। ਐਗਰੀਕਲਚਰ ਪ੍ਰੋਡਿਊਸ ਵੀ ਵੱਡੇ ਲੈਵਲ ਤੇ ਹੈ। ਜੇ ਕੈਨੇਡਾ ਦੀ ਗੱਲ ਕਰੀਏ ਤਾਂ 40% ਤੋਂ ਵੱਧ ਜਿਹੜੀ ਬੀਫ ਇੰਡਸਟਰੀ ਹੈ, ਉਹ ਸਿਰਫ ਅਲਬਰਟਾ ਤੋਂ ਆਉਂਦੀ ਹੈ। ਇਸ ਤੋਂ ਇਲਾਵਾ ਕੋਲ ਤੇ ਹੋਰ ਇੰਡਸਟਰੀਅਲ ਮਿਨਰਲਸ ਜਿਹੜੇ ਬਹੁਤ ਹੀ ਰੇਅਰ ਨੇ, ਉਹ ਅਲਬਰਟਾ ਦੇ ਵਿੱਚ ਮੌਜੂਦ ਨੇ। ਸੋ ਨੈਚੁਰਲ ਰਿਸੋਰਸ ਰਿਚ ਹੋਣ ਕਰਕੇ ਅਲਬਰਟਾ ਕੈਨੇਡਾ ਦਾ ਬਹੁਤ ਹੀ ਇੰਪੋਰਟੈਂਟ ਪ੍ਰੋਵਿੰਸ ਹੈ। ਅਲਬਰਟਾ 1905 ਦੇ ਵਿੱਚ ਜੁਆਇਨ ਕਰਦਾ ਹੈ ਕਨਫੈਡਰੇਸ਼ਨ ਤੇ 1905 ਦੇ ਵਿੱਚ ਹੀ ਸ਼ੁਰੂਆਤ ਹੋ ਜਾਂਦੀ ਹੈ ਇਸ ਮੂਵਮੈਂਟ ਦੀ, ਕਿਉਂਕਿ 1905 ਤੋਂ ਲੈ ਕੇ 1930 ਦੇ ਵਿੱਚ ਅਲਬਰਟਾ ਦਾ ਕਨਫਲਿਕਟ ਚੱਲਦਾ ਹੈ ਫੈਡਰਲ ਗਵਰਨਮੈਂਟ ਨਾਲ, ਕਿਉਂਕਿ ਨੈਚੁਰਲ ਰਿਸੋਰਸਿਸ ਦੇ ਉੱਤੇ ਅਧਿਕਾਰ ਉਸ ਟਾਈਮ ਫੈਡਰਲ ਗਵਰਨਮੈਂਟ ਦਾ ਸੀ। ਸੋ 1930 ਦੇ ਵਿੱਚ ਇੱਕ ਐਗਰੀਮੈਂਟ ਹੁੰਦਾ ਹੈ। ਉਸ ਐਗਰੀਮੈਂਟ ਤੋਂ ਬਾਅਦ ਅਲਬਰਟਾ ਨੂੰ ਵਾਪਸ ਮਿਲਦੇ ਨੇ ਉਹਦੇ ਨੈਚੁਰਲ ਰਿਸੋਰਸਿਸ। ਸੋ ਇਹ ਸੀ ਫੇਜ਼ 1। ਇਹਦਾ ਦੂਜਾ ਫੇਜ਼ ਸ਼ੁਰੂ ਹੁੰਦਾ ਹੈ 1950 'ਚ ਤੇ ਚੱਲਦਾ 1950 ਤੋਂ 1970 ਤੱਕ। ਵਰਲਡ ਵਾਰ ਸੈਕੰਡ ਤੋਂ ਬਾਅਦ ਇਹ ਕਨਫਲਿਕਟ ਸਟਾਰਟ ਹੁੰਦਾ ਹੈ, ਕਿਉਂਕਿ ਉਸੇ ਸਮੇਂ ਦੌਰਾਨ ਅਲਬਰਟਾ ਦੇ ਵਿੱਚ ਤੇਲ ਲੱਭ ਲਿਆ ਗਿਆ। ਇੱਥੇ ਤੇਲ ਲੱਭਣ ਤੋਂ ਬਾਅਦ ਜਿਹੜਾ ਇੱਕ ਬੂਮ ਆਉਂਦਾ ਹੈ, ਉਸ ਟਾਈਮ ਉਹਦਾ ਕਨਫਲਿਕਟ ਇਕਨੋਮਿਕ ਪਾਲਿਸੀਜ਼ ਸੀਗੀਆਂ ਜਿਹੜੀ ਕੈਨੇਡਾ ਦੀਆਂ, ਉਹਦੇ ਨਾਲ ਉਹ ਲੋਕ ਫੀਲ ਕਰ ਰਹੇ ਸੀ ਜਿਹੜੇ ਅਲਬਰਟਾ 'ਚ ਰਹਿੰਦੇ ਸੀ। ਉਹਨਾਂ ਨੂੰ ਲੱਗਦਾ ਸੀ ਸਾਨੂੰ ਇੱਕ ਕਾਲੋਨੀ ਦੀ ਤਰ੍ਹਾਂ ਟਰੀਟ ਕੀਤਾ ਜਾ ਰਿਹਾ ਹੈ।
ਨੈਕਸਟ ਫੇਜ਼ 1980 ਦੇ ਵਿੱਚ ਆਉਂਦਾ ਹੈ, ਜਿੱਥੇ ਇਹ ਸੈਂਟੀਮੈਂਟ ਪੀਕ ਤੇ ਪਹੁੰਚ ਗਿਆ। ਉਸ ਟਾਈਮ ਸੀ ਟਰੂਡੋ ਪ੍ਰਾਈਮ ਮਿਨਿਸਟਰ। ਸੋ ਜਸਟਿਨ ਟਰੂਡੋ ਦੇ ਫਾਦਰ ਉਸ ਟਾਈਮ ਪ੍ਰਾਈਮ ਮਿਨਿਸਟਰ ਸੀ ਤੇ ਉਹ ਪ੍ਰੋਗਰਾਮ ਲੈ ਕੇ ਆਏ NEP, National Energy Programme, ਜਿਹਦੇ ਤਹਿਤ ਉਹਨਾਂ ਨੇ ਵੱਧ ਕੰਟਰੋਲ ਕੀਤਾ ਇੱਥੇ ਦੇ ਮੇਨ ਰਿਸੋਰਸ, ਜਿਹੜਾ ਕਿ ਆਇਲ ਹੈ, ਉਹਦੀ ਜਿਹੜੀ ਇਨਕਮ ਸੀ ਉਹਨੂੰ ਰੀਡਿਸਟਰੀਬਿਊਟ ਕਰਨ ਦਾ ਤੇ ਉਹਦਾ ਜਿਹੜਾ ਹੈਗਾ ਪ੍ਰਾਈਸ ਦੇ ਉੱਤੇ ਟੋਟਲ ਕੰਟਰੋਲ ਫੈਡਰਲ ਗਵਰਨਮੈਂਟ ਦਾ ਹੋ ਗਿਆ ਤੇ ਜਿਹਦੇ ਨਾਲ ਜਿਹੜਾ ਇਹ ਸੈਂਟੀਮੈਂਟ ਹੈ, ਇਸ ਨੂੰ ਹੋਰ ਹਵਾ ਮਿਲੀ। ਨੈਕਸਟ ਫੇਜ਼ ਚੱਲਦਾ ਹੈ NEP programme ਤੋਂ ਬਾਅਦ 2000 ਤੱਕ, ਜਿਹਦੇ ਵਿੱਚ ਵੱਖਵਾਦ ਦੀ ਗੱਲ ਘਟ ਜਾਂਦੀ ਹੈ ਪਰ ਖੇਤਰਵਾਦ ਦੀ ਗੱਲ ਉਸ ਦੇ ਉੱਤੇ ਭਾਰੂ ਹੋ ਜਾਂਦੀ ਹੈ। 2010 ਤੋਂ ਬਾਅਦ ਇਹ ਗੱਲ ਦੁਬਾਰਾ ਫਿਰ ਤੁਰ ਪੈਂਦੀ ਹੈ ਤੇ ਜ਼ੋਰ ਨਾਲ ਚੱਲਦੀ ਹੈ ਜਦੋਂ 2015 ਦੇ ਵਿੱਚ ਜਸਟਿਨ ਟਰੂਡੋ ਸੱਤਾ ਦੇ ਵਿੱਚ ਆ ਜਾਂਦੇ ਨੇ। ਜਸਟਿਨ ਟਰੂਡੋ ਦੇ ਆਉਣ ਦੇ ਨਾਲ ਪਾਲਿਸੀਜ਼ ਦੇ ਵਿੱਚ ਵੀ ਸ਼ਿਫਟ ਆਉਂਦਾ। ਸੋ ਉਹ ਕਲਾਈਮੇਟ ਚੇਂਜ ਦੀ ਗੱਲ ਕਰਦੇ ਨੇ, ਕਾਰਬਨ ਟੈਕਸ ਦੀ ਗੱਲ ਕਰਦੇ ਨੇ, ਪਾਈਪਲਾਈਨਸ ਜਿਹੜੇ ਪ੍ਰੋਜੈਕਟ ਸੀ ਉਹ ਕੁਝ ਡਿਲੇ ਹੋ ਜਾਂਦੇ ਨੇ। ਇਹਦੇ ਨਾਲ ਦੁਬਾਰਾ ਇਹ ਗੱਲ ਚਰਚਾ ਦੇ ਵਿੱਚ ਆ ਜਾਂਦੀ ਹੈ। ਸੋ 2019 ਦੇ ਵਿੱਚ ਬ੍ਰੈਕਸਿਟ ਦੀ ਤਰਜ਼ ਦੇ ਉੱਤੇ ਇੱਥੇ ਵੈਕਸਿਟ ਸਟਾਰਟ ਕੀਤਾ ਗਿਆ। ਸੋ ਬ੍ਰੈਕਸਿਟ ਤੁਸੀਂ ਜਾਣਦੇ ਹੋ, ਜਿਵੇਂ ਬ੍ਰਿਟੇਨ ਨੇ ਐਗਜ਼ਿਟ ਕਰਨ ਦੇ ਲਈ ਯੂਰਪ ਦੇ ਵਿੱਚੋਂ, ਯੂਰਪੀਅਨ ਯੂਨੀਅਨ ਦੇ ਵਿੱਚੋਂ, ਜਿਹੜਾ ਉਹਨਾਂ ਦਾ ਇੱਕ ਪ੍ਰੋਗਰਾਮ ਸੀ ਬ੍ਰੈਕਸਿਟ, ਉਹਦੀ ਤਰਜ਼ ਦੇ ਉੱਤੇ ਇੱਥੇ ਵੈਕਸਿਟ ਸਟਾਰਟ ਕੀਤਾ ਗਿਆ 2019 ਦੇ ਵਿੱਚ। ਸੋ ਉਸ ਤਰ੍ਹਾਂ ਗੱਲਾਂ ਲਗਾਤਾਰ ਵਧ ਰਹੀਆਂ ਸੀ ਤੇ ਅੱਜ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਆਈ ਹੈ, ਇਹ ਦੁਬਾਰਾ ਵਧੀ ਜਦੋਂ ਇਹ ਲਾਸਟ ਇਲੈਕਸ਼ਨ ਹੋਏ ਨੇ, ਜਿਹਦੇ ਵਿੱਚ ਮਾਰਕ ਕਾਰਨੀ ਪ੍ਰਾਈਮ ਮਿਨਿਸਟਰ ਬਣਦੇ ਨੇ। ਸੋ ਉਹਦੇ ਬਹੁਤ ਸਾਰੇ ਫੈਕਟਰਸ ਨੇ, ਆਓ ਉਹਨਾਂ ਬਾਰੇ ਗੱਲ ਕਰਦੇ ਹਾਂ। ਵੱਡੇ ਤੌਰ ਦੇ ਉੱਤੇ ਤਿੰਨ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਇਹ ਹੁਣ ਕਨਫਲਿਕਟ ਵਧਿਆ ਹੋਇਆ ਹੈ। ਇੱਕ ਇਕੁਅਲਾਈਜੇਸ਼ਨ ਆਫ ਪੇਮੈਂਟਸ, ਜਿਹਦੇ ਵਿੱਚ ਸੂਬਿਆਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, have and have ਨਾਟ, ਮਤਲਬ ਉਹ ਸੂਬੇ ਜਿਨ੍ਹਾਂ ਦੇ ਕੋਲੇ ਕੁਝ ਰਿਸੋਰਸ ਜਾਂ ਆਮਦਨ ਦੇ ਸਾਧਨ ਨੇ, ਕੁਝ ਸੂਬੇ ਜਿਨ੍ਹਾਂ ਕੋਲੇ ਉਹ ਘੱਟ ਨੇ, ਉਹਨਾਂ ਨੂੰ ਉਹ ਫੰਡਸ ਟ੍ਰਾਂਸਫਰ ਕੀਤੇ ਜਾਂਦੇ ਨੇ, ਜਿਹਦੇ ਵਿੱਚ ਇੱਕ ਸੂਬਾ ਹੈ ਕਿਊਬਿਕ। ਸੋ ਅਲਬਰਟਾ ਦਾ ਇਹ ਇੱਕ ਵੱਡਾ ਕੰਸਰਨ ਹੈ ਕਿ ਅਸੀਂ ਰੈਵਨਿਊ ਵੱਡੇ ਲੈਵਲ ਦੇ ਉੱਤੇ ਜਨਰੇਟ ਕਰਦੇ ਹਾਂ, ਪਰ ਜਿਹੜੀ ਸਾਨੂੰ ਪੇਮੈਂਟ ਵਾਪਸ ਮਿਲਦੀ ਹੈ ਉਹ ਘੱਟ ਹੈ। ਇਹ ਹੈ ਪਹਿਲਾ ਕਨਫਲਿਕਟ ਦਾ ਰੀਜ਼ਨ। ਦੂਜਾ ਰੀਜ਼ਨ ਹੈਗਾ, ਉਹ ਹੈਗੀ ਹੈ ਲੈਸ ਰਿਪਰੈਜ਼ੈਂਟੇਸ਼ਨ ਇਨ ਆਟਵਾ। ਆਟਵਾ ਜਿਹੜੀ ਹੈਗੀ ਹੈ ਇਹਦੀ ਰਾਜਧਾਨੀ ਹੈ, ਤਾਂ ਸੋ ਕਿਹਾ ਜਾਂਦਾ ਕਿ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਘੱਟ ਹੈ। ਸੋ ਇਹਨੂੰ ਅਸੀਂ ਕਿਵੇਂ ਸਮਝ ਸਕਦੇ ਹਾਂ? ਅਲਬਰਟਾ ਦੇ ਵਿੱਚ ਟੋਟਲ 37 ਜਿਹੜੀ ਐਮਪੀ ਦੀਆਂ ਸੀਟਾਂ ਨੇ, ਜਿਨ੍ਹਾਂ ਵਿੱਚ 34 ਸੀਟਾਂ ਇਸ ਵਾਰ ਵੀ ਇੱਥੇ ਦੀ ਕੰਜ਼ਰਵੇਟਿਵ ਪਾਰਟੀ ਕੋਲੇ ਨੇ। ਤੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇੱਥੇ ਮੈਜੋਰਟੀ ਸੀਟਾਂ ਜਿੱਤਦੇ ਹਾਂ, ਬਟ ਸੈਂਟਰ ਦੇ ਵਿੱਚ, ਮੀਨਸ ਫੈਡਰਲ ਗਵਰਨਮੈਂਟ ਦੇ ਵਿੱਚ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਹੈ, ਕਿਉਂਕਿ ਉੱਥੇ ਫਿਰ ਬਣ ਗਈ ਹੈ ਲਿਬਰਲ ਸਰਕਾਰ। 2019 ਦੇ ਵਿੱਚ ਵੀ ਇਸੇ ਤਰ੍ਹਾਂ ਕੁਝ ਹੋਇਆ ਸੀ, ਕੰਜ਼ਰਵੇਟਿਵ ਪਾਰਟੀ ਜਿੱਤੀ, ਪਰ 19 ਦੇ ਵਿੱਚ ਵੀ ਟਰੂਡੋ ਯਾਨੀ ਕਿ ਲਿਬਰਲ ਗਵਰਨਮੈਂਟ ਫੈਡਰਲ ਸਰਕਾਰ ਦੇ ਉੱਤੇ ਕਾਬਜ ਹੋਈ। ਸੋ ਇਹ ਹੈ ਦੂਜਾ ਵੱਡਾ ਕਾਰਨ ਕਨਫਲਿਕਟ ਦਾ। ਤੀਜਾ ਉਹ ਹੈ ਕਲਚਰਲ ਡਿਫਰੈਂਸ, ਸੋਚ ਦਾ ਡਿਫਰੈਂਸ। ਸੋ ਉਹ ਬਹੁਤ ਸਾਰੀਆਂ ਜਿਹੜੇ ਕਾਨੂੰਨ ਜਿਨ੍ਹਾਂ ਨੂੰ ਫੈਡਰਲ ਗਵਰਨਮੈਂਟ ਲਾਗੂ ਕਰਨਾ ਚਾਹੁੰਦੀ ਹੈ, ਪਰ ਇਹ ਆਪਣੇ ਕਲਚਰ ਦੇ ਅਕੋਰਡਿੰਗ ਉਹਨੂੰ ਸੈੱਟ ਨਹੀਂ ਸਮਝਦੇ। ਸੋ ਇਹ ਹੈ ਤੀਜਾ ਵੱਡਾ ਕਾਰਨ। ਹੁਣ ਗੱਲ ਕਰੀਏ ਇੱਥੇ ਦੀ ਪ੍ਰੀਮੀਅਰ, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਮੁਖੀ ਨੇ। ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਇਆ, ਉਸ ਤੋਂ ਇਮੀਡੀਏਟ ਬਾਅਦ ਉਹ ਇੱਕ ਬਿੱਲ ਲੈ ਕੇ ਆਉਂਦੇ ਨੇ, ਜਿਸ ਬਿੱਲ ਦੇ ਨਾਲ ਉਹ ਕੋਸ਼ਿਸ਼ ਕਰ ਰਹੇ ਨੇ ਕਿ ਰੈਫਰੈਂਡਮ ਕਰਨਾ ਸੌਖਾ ਹੋ ਜਾਵੇ। ਸੋ ਰੈਫਰੈਂਡਮ, ਜਿਵੇਂ ਤੁਸੀਂ ਜਾਣਦੇ ਹੋ, ਉਹਦੇ ਵਿੱਚ ਇੱਕ ਸਵਾਲ ਦੇ ਉੱਤੇ ਵੋਟਾਂ ਪੈਂਦੀਆਂ ਨੇ ਕਿ ਤੁਸੀਂ ਇਹ ਚੀਜ਼ ਚਾਹੁੰਦੇ ਹੋ ਜਾਂ ਨਹੀਂ। ਸੋ ਉਹਦੇ ਕਾਨੂੰਨ ਢਿੱਲੇ ਕੀਤੇ ਜਾ ਰਹੇ ਨੇ। ਸੋ ਉਹ ਕਾਨੂੰਨ ਢਿੱਲੇ ਕਿਸ ਤਰ੍ਹਾਂ ਹੋ ਰਹੇ ਨੇ ਕਿ ਪਹਿਲਾਂ ਜਿਵੇਂ ਤਕਰੀਬਨ 20% ਜਿਹੜੇ ਹੈਗੇ ਨੇ ਬੰਦਿਆਂ ਦੇ ਸਿਗਨੇਚਰਸ ਚਾਹੀਦੇ ਸੀਗੇ ਜੇ ਰੈਫਰੈਂਡਮ ਟ੍ਰਿਗਰ ਕਰਾਉਣਾ ਹੈ, ਸੋ ਹੁਣ ਉਹ ਘਟਾ ਕੇ 10% ਕਰ ਦਿੱਤਾ ਗਿਆ ਹੈ। ਦੂਜੀ ਗੱਲ, ਉਹਦੇ ਵਿੱਚ ਦਿਨ ਵਧਾ ਦਿੱਤੇ ਗਏ ਨੇ। ਪਹਿਲਾਂ ਉਹਨਾਂ ਨੂੰ 90 ਦਿਨ ਮਿਲਦੇ ਸੀ, ਹੁਣ 120 ਦਿਨ ਕਰ ਦਿੱਤੇ ਗਏ ਨੇ। ਸੋ ਉਹਨਾਂ ਨੇ ਇਹ ਰੀਸੈਂਟਲੀ ਇਹ ਕਾਨੂੰਨ ਪਾਸ ਕੀਤਾ। ਸੋ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਕਾਨੂੰਨ ਪਾਸ ਕੀਤਾ ਸੀ, ਸੋਵਰਨਟੀ ਐਕਟ ਕਹਿੰਦੇ ਸੀ। ਬਟ ਜਿੰਨੀ ਵੀ ਸਟੇਟਮੈਂਟਸ ਆਈਆਂ ਨੇ ਪ੍ਰੀਮੀਅਰ ਦੀਆਂ, ਉਹ ਹੈਗੀਆਂ ਨੇ ਕਿ ਅਸੀਂ ਕੈਨੇਡਾ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਸੋਵਰਨ ਰਹਿਣਾ ਚਾਹੁੰਦੇ ਹਾਂ, ਸਾਨੂੰ ਵੱਧ ਅਧਿਕਾਰ ਚਾਹੀਦੇ ਨੇ। ਪਰ ਉਸੇ ਹੀ ਕੰਜ਼ਰਵੇਟਿਵ ਪਾਰਟੀ ਦੇ ਕੁਝ ਲੀਡਰ ਜਿਹੜੇ ਪਾਰਟੀ ਨਾਲੋਂ ਹੁਣ ਵੱਖਰੇ ਹੋ ਗਏ ਨੇ ਤੇ ਡਿਫਰੈਂਟ ਡਿਫਰੈਂਟ ਗਰੁੱਪਸ ਇੰਡੀਪੈਂਡੈਂਟਲੀ ਆਪਣੇ ਚਲਾ ਰਹੇ ਨੇ ਜਾਂ ਛੋਟੀਆਂ ਖੇਤਰੀਆਂ ਪਾਰਟੀਆਂ ਚਲਾ ਰਹੇ ਨੇ, ਉਹ ਪੂਰੀ ਤਰ੍ਹਾਂ ਅਲਬਰਟਾ ਨੂੰ ਕੈਨੇਡਾ ਦੇ ਨਾਲੋਂ ਤੋੜਨਾ ਚਾਹੁੰਦੇ ਨੇ।
We wish to be in charge as Albertans of our own nation.
ਤੇ ਇਸ ਨੂੰ ਇੱਕ ਇੰਡੀਪੈਂਡੈਂਟ ਮੁਲਕ ਦੇ ਤੌਰ ਦੇ ਉੱਤੇ ਚਾਹੁੰਦੇ ਨੇ। ਇਸੇ ਤਰ੍ਹਾਂ ਹੀ ਕੁਝ ਆਵਾਜ਼ਾਂ ਉੱਠ ਰਹੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਅਲਬਰਟਾ ਜਿਹੜਾ ਹੈਗਾ ਉਹ ਅਮਰੀਕਾ ਦਾ ਪਾਰਟ ਬਣ ਜਾਏ। ਸੋ ਇੱਥੇ ਫਸਟ ਜਾਂ 51st ਦੀ ਗੱਲ ਹੋ ਰਹੀ ਹੈ। ਹੁਣ ਗੱਲ ਕਰਦੇ ਹਾਂ ਕਿ ਇਹ ਪੋਸੀਬਲ ਹੈ। ਸੋ ਜੇ ਅਲਬਰਟਾ ਨੇ ਕੈਨੇਡਾ ਤੋਂ ਵੱਖਰਾ ਹੋਣਾ, ਸੋ ਉਹਦੇ ਪੰਜ ਸਟੈਪਸ ਨੇ। ਪਹਿਲਾ ਸਟੈਪ ਹੈ ਰੈਫਰੈਂਡਮ ਮੈਂਡੇਟ ਲੈਣਾ, ਜਿਹਦੇ ਬਾਰੇ ਆਪਾਂ ਪਿੱਛੇ ਗੱਲ ਕੀਤੀ ਹੈ ਕਿ 10% ਬੰਦੇ ਜੇ ਸਿਗਨੇਚਰ ਕਰਕੇ ਉਹ ਪਟੀਸ਼ਨ ਜਿਹੜਾ ਹੈਗਾ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਦੇਣਗੇ, ਤਾਂ ਪ੍ਰੋਵਿੰਸ਼ੀਅਲ ਜਿਹੜੀ ਗਵਰਨਮੈਂਟ ਹੈਗੀ ਹੈ ਉਹ ਰੈਫਰੈਂਡਮ ਕਰਾਉਣਗੇ। ਤੇ ਜੇ ਇਸੇ ਰੈਫਰੈਂਡਮ ਦੇ ਵਿੱਚ 50% ਤੋਂ ਜ਼ਿਆਦਾ ਲੋਕ ਇਹ ਕਹਿੰਦੇ ਨੇ ਕਿ ਅਸੀਂ ਕੈਨੇਡਾ ਤੋਂ ਵੱਖਰਾ ਹੋਣਾ ਚਾਹੁੰਦੇ ਹਾਂ, ਫਿਰ ਉਹ ਜਾਏਗਾ ਨੈਕਸਟ ਸਟੈਪ ਦੇ ਵਿੱਚ। ਸੋ ਨੈਕਸਟ ਸਟੈਪ ਹੈ ਫੈਡਰਲ ਗਵਰਨਮੈਂਟ ਦੇ ਨਾਲ ਨੈਗੋਸੀਏਸ਼ਨ। ਫੈਡਰਲ ਗਵਰਨਮੈਂਟ ਇੱਥੇ ਕਹਿੰਦੇ ਨੇ ਸੈਂਟਰਲ ਗਵਰਨਮੈਂਟ ਨੂੰ।
ਫੈਡਰਲ ਗਵਰਨਮੈਂਟ ਦੀ ਆਬਲੀਗੇਸ਼ਨ ਹੈ ਕਿ ਉਹਨਾਂ ਨੂੰ ਨੈਗੋਸ਼ੀਏਟ ਕਰਨਾ ਪਏਗਾ, ਪਰ ਐਗਰੀ ਕਰਨਾ ਜ਼ਰੂਰੀ ਨਹੀਂ ਹੈ। ਬਹੁਤ ਸਾਰੇ ਮਸਲਿਆਂ ਦੇ ਉੱਤੇ ਚਰਚਾ ਹੋਏਗੀ, ਚਾਹੇ ਉਹ ਡੈਟ ਨੂੰ ਲੈ ਕੇ ਨੇ, ਚਾਹੇ ਉਹ ਬਾਉਂਡਰੀ ਨੂੰ ਲੈ ਕੇ ਨੇ, ਚਾਹੇ ਇੰਡੀਜੀਨੀਅਸ ਦੇ ਰਾਈਟਸ ਨੂੰ ਲੈ ਕੇ ਨੇ। ਸੋ ਉਹਦੇ ਉੱਤੇ ਨੈਗੋਸੀਏਸ਼ਨ ਹੋਏਗੀ। ਜੇਕਰ ਫੈਡਰਲ ਗਵਰਨਮੈਂਟ ਵੀ ਮੰਨ ਜਾਂਦੀ ਹੈ, ਐਗਰੀ ਹੋ ਜਾਂਦੀ ਹੈ, ਨੈਗੋਸੀਏਸ਼ਨ ਤੋਂ ਬਾਅਦ ਟਰਮਸ ਐਂਡ ਕੰਡੀਸ਼ਨਸ ਫਾਈਨਲ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਚਾਹੀਦਾ ਹੈ ਪਾਰਲੀਮੈਂਟ ਤੋਂ ਅਪਰੂਵਲ। ਪਾਰਲੀਮੈਂਟ ਦੇ ਵਿੱਚ ਜਿਸ ਤਰ੍ਹਾਂ ਸਾਡੇ ਲੋਕ ਸਭਾ ਤੇ ਰਾਜ ਸਭਾ ਹੁੰਦੀ ਹੈ, ਉਸੇ ਤਰ੍ਹਾਂ ਹੀ ਇੱਥੇ Canada ਦੇ ਵਿੱਚ ਵੀ ਲੋਕ ਸਭਾ ਤੇ ਰਾਜ ਸਭਾ ਹੈ, ਹਾਊਸ ਆਫ ਕਾਮਨ ਤੇ ਸੈਨੇਟ। ਜੇ ਦੋਨਾਂ ਨੇ ਅਪਰੂਵ ਕਰਤਾ ਤਾਂ ਜਾਏਗਾ ਨੈਕਸਟ ਸਟੈਪ। ਨੈਕਸਟ ਸਟੈਪ ਕੀ ਹੈ? ਜਿਵੇਂ ਇੱਥੇ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ 10 ਸੂਬੇ ਨੇ, 10 ਦੇ ਵਿੱਚੋਂ 7 ਸੂਬੇ ਐਗਰੀ ਕਰਨੇ ਚਾਹੀਦੇ ਨੇ ਤੇ Canada ਦੀ ਜਿੰਨੀ ਟੋਟਲ ਪਾਪੂਲੇਸ਼ਨ ਹੈ ਉਹਦਾ 50% ਐਗਰੀ ਹੋਵੇ, ਮੀਨਸ 7/50। ਤਾਂ ਹੀ ਰੂਲ ਨੂੰ ਕਹਿੰਦੇ ਕਿ 7 ਪ੍ਰੋਵਿੰਸ ਐਗਰੀ ਹੋਣੇ ਚਾਹੀਦੇ ਹੈ ਤੇ 50% ਟੋਟਲ ਪਾਪੂਲੇਸ਼ਨ। ਜੇ ਇਹ ਸਾਰੀ ਕੰਡੀਸ਼ਨਸ ਫੁੱਲਫਿਲ ਹੁੰਦੀਆਂ ਨੇ ਤਾਂ ਹੀ ਪਹੁੰਚਦੀ ਹੈ ਇਹ ਗੱਲ ਨੈਕਸਟ ਸਟੈਪ ਤੇ। ਨੈਕਸਟ ਸਟੈਪ ਆਂਦਾ ਹੈ ਇੱਥੇ ਦੇ ਮੂਲ ਨਿਵਾਸੀਆਂ ਨਾਲ ਕੰਸਲਟ ਕਰਨ ਦਾ ਤੇ ਉਹਨਾਂ ਤੋਂ ਕੰਸੈਂਟ ਲੈਣ ਦਾ, ਕਿਉਂਕਿ ਟ੍ਰੀਟੀ 6, 7, 8 ਇਹ ਉਹਨਾਂ ਨੂੰ ਅਧਿਕਾਰ ਦਿੰਦੀ ਹੈ ਮੂਲ ਨਿਵਾਸੀਆਂ ਨੂੰ ਕਿ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਉਹਨਾਂ ਨੇ ਜਦੋਂ ਇਹ ਕੰਸੈਂਟ ਦਿੱਤਾ ਸੀ, ਉਹਨਾਂ ਨੇ ਕਰਾਊਨ ਨੂੰ ਦਿੱਤਾ ਸੀ, ਮੀਨਸ ਫੈਡਰਲ ਗਵਰਨਮੈਂਟ ਨੂੰ ਦਿੱਤਾ ਸੀ। ਉਹਨਾਂ ਨੇ Canada ਦੇ ਨਾਲ ਰਹਿਣਾ ਮੰਨਿਆ ਸੀ। ਹੁਣ ਉਹਨਾਂ ਦੀ ਮਰਜ਼ੀ ਹੈ ਕਿ ਉਹ ਅਲਬਰਟਾ ਦੇ ਨਾਲ ਐਜ਼ ਏ ਕੰਟਰੀ ਜਾਣਾ ਚਾਹੁੰਦੇ ਨੇ ਜਾਂ ਉਹ ਲਾਇਲ ਨੇ Canada ਦੇ ਨਾਲ, Canada ਦੇ ਨਾਲ ਹੀ ਰਹਿਣਗੇ। ਸੋ ਜੇ ਉਹ ਆਪਣਾ ਕੰਸੈਂਟ ਦਿੰਦੇ ਨੇ ਤਾਂ ਹੀ ਇਹ ਗੱਲ ਪੂਰੀ ਹੁੰਦੀ ਹੈ, ਜਿਹੜੀ ਬਹੁਤ ਵੱਡੀ ਅੜਚਨ ਹੈ, ਕਿਉਂਕਿ ਰੀਸੈਂਟਲੀ ਉਹਨਾਂ ਨੇ ਇਸ ਗੱਲ ਤੋਂ ਮਨਾ ਕਰ ਦਿੱਤਾ।
I'm very disappointed that she could say that. At the same time, turn it around and turn it on to the people, the separatists, she calls it.
ਤੇ ਲਾਸਟ ਸਟੈਪ ਹੈ ਇੰਟਰਨੈਸ਼ਨਲ ਰੈਕੋਗਨੀਸ਼ਨ। ਜੇ ਇੰਟਰਨੈਸ਼ਨਲ ਆਰਗੇਨਾਈਜੇਸ਼ਨਸ ਜਾਂ ਦੂਜੇ ਮੁਲਕ ਤੁਹਾਨੂੰ ਐਜ਼ ਅ ਕੰਟਰੀ ਹੀ ਰੈਕੋਗਨਾਈਜ਼ ਨਹੀਂ ਕਰਦੇ ਤਾਂ ਤੁਹਾਡਾ ਐਗਜ਼ਿਸਟੈਂਸ ਮੁਸ਼ਕਿਲ ਹੈ। ਸੋ ਫਿਊਚਰ ਡਾਰਕ ਹੈ। ਸੋ ਇਸ ਕਰਕੇ ਉਹ ਵੀ ਚਾਹੀਦੀ ਹੈ। ਸੋ ਇਹ ਸਾਰੇ ਸਟੈਪਸ ਨੇ। ਸੋ ਇੰਨਾ ਸੌਖਾ ਨਹੀਂ ਹੈ ਜਿਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਕਿ ਲੋਕ ਕੁਛ ਝੰਡੇ ਲੈ ਕੇ ਖੜ੍ਹੇ ਹੋ ਗਏ ਨੇ ਤੇ ਕਹਿੰਦੇ ਨੇ ਅਸੀਂ Canada ਨਾਲ ਨਹੀਂ ਰਹਿਣਾ। ਇਹ ਜਿਹੜੇ ਸਰਵੇ ਹੋਏ ਨੇ ਉਹਦੇ ਵਿੱਚ ਤਕਰੀਬਨ 14-15% ਬੰਦੇ ਕਹਿੰਦੇ ਨੇ ਜਿਹੜੇ ਅਸੀਂ Canada ਤੋਂ ਵੱਖ ਹੋਣਾ ਚਾਹੁੰਦੇ ਹਾਂ, ਉਹ ਅਲਬਰਟਾ ਦੀ ਪਾਪੂਲੇਸ਼ਨ ਦੇ ਵਿੱਚੋਂ ਗੱਲ ਕਰ ਰਹੇ ਹਾਂ। ਸੋ ਜੇਕਰ ਇੱਥੇ ਰੈਫਰੈਂਡਮ ਹੁੰਦਾ ਵੀ ਹੈ ਤਾਂ ਰੈਫਰੈਂਡਮ ਦੇ ਵਿੱਚ 50% ਜੇ ਤੋਂ ਵੱਧ ਜਿਹੜੇ ਹੈ ਉਹਦੇ ਪੱਖ ਦੇ ਵਿੱਚ VOTING ਹੋਣੀ ਜ਼ਰੂਰੀ ਹੈ, ਤੇ ਜਿਹੜੀ ਬਹੁਤ ਮੁਸ਼ਕਿਲ ਹੈ।
ਕਿਉਂਕਿ ਐਡਮਿੰਟਨ ਤੇ ਕੈਲਗਰੀ ਜਿਹੜੇ ਦੋ ਵੱਡੇ ਇੱਥੇ ਦੇ ਸ਼ਹਿਰ ਨੇ, ਜਿਹਦੇ ਵਿੱਚ ਬਹੁਤ ਵੱਡੀ ਪੋਪੂਲੇਸ਼ਨ ਰਹਿੰਦੀ ਹੈ, ਉਹਦੇ ਵਿੱਚ ਬਹੁਤਾ ਸਮਰਥਨ ਇਹਨੂੰ ਨਹੀਂ ਹੈ। ਇਹਦਾ ਜਿਹੜਾ ਸਮਰਥਨ ਹੈਗਾ ਉਹ ਛੋਟਿਆਂ ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਛੋਟਿਆਂ ਸ਼ਹਿਰਾਂ ਦੇ ਵਿੱਚ ਹੈ। ਸੋ ਇਸ ਕਰਕੇ ਰੈਫਰੈਂਡਮ ਪਹਿਲੀ ਗੱਲ ਹੋਣਾ ਹੀ ਮੁਸ਼ਕਿਲ ਹੈ। ਜੇ ਰੈਫਰੈਂਡਮ ਹੁੰਦਾ ਤਾਂ 50% ਤੋਂ ਵੱਧ ਵੋਟਾਂ ਲੈਣੀਆਂ ਮੁਸ਼ਕਿਲ ਨੇ। ਜੇ ਇਹ ਸਟੈਪ ਵੀ ਹੋ ਜਾਂਦਾ, ਸੋ ਉਸ ਤੋਂ ਬਾਅਦ ਜਿਹੜੇ ਆਪਾਂ ਪਿੱਛੇ ਗੱਲ ਕੀਤੀ ਹੈ, ਉਹ ਸਾਰੇ ਸਟੈਪਸ ਹੋਣੇ ਬਹੁਤ ਮੁਸ਼ਕਿਲ ਨੇ। ਇਸ ਦੇ ਨਾਲ ਕੀ ਹੋ ਸਕਦਾ? ਇਹਦੇ ਨਾਲ ਫੈਡਰਲ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਜ਼ਰੂਰ ਬਣ ਸਕਦਾ ਕਿ ਕੁਝ ਰਿਆਇਤਾਂ, ਕੁਝ ਫਾਇਦੇ ਅਲਬਰਟਾ ਨੂੰ ਮਿਲ ਜਾਣ ਜਿਹੜੇ ਅਲਬਰਟਾ ਦੇ ਇਕਨੋਮੀ ਲਈ ਇੰਪੋਰਟੈਂਟ ਨੇ। ਖਾਸ ਤੌਰ ਤੇ ਜਿਵੇਂ ਆਇਲ ਐਂਡ ਗੈਸ ਸੈਕਟਰ ਨੂੰ ਇਗਨੋਰ ਕੀਤਾ ਜਾ ਰਿਹਾ ਹੈ, ਹੋ ਸਕਦਾ ਉਹਦੇ ਵਿੱਚ ਥੋੜ੍ਹੀ ਵੱਧ ਖੁੱਲ੍ਹ ਮਿਲ ਜਾਵੇ। ਸੋ ਜੋ ਵੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ। ਜੇਕਰ ਤੁਹਾਡੇ ਕੋਲ ਕੋਈ ਐਕਸਟਰਾ ਇਨਫੋਰਮੇਸ਼ਨ ਇਸ ਟੌਪਿਕ ਰਿਲੇਟਡ ਹੈ, ਉਹ ਵੀ ਸ਼ੇਅਰ ਕਰੋ ਤਾਂ ਕਿ ਸਾਡੀ ਨੌਲੇਜ ਦੇ ਵਿੱਚ ਵਾਧਾ ਹੋਵੇ। ਤੁਹਾਡਾ ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ, ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ YouTube algorithm ਉਹਨੂੰ ਅੱਗੇ ਹੋਰ ਬੰਦਿਆਂ ਕੋਲੇ ਸੈਂਡ ਕਰੇ। ਧੰਨਵਾਦ।